ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਰਨਾਲਾ, ਨੇੜੇ ਘਰਿਆਲਾ, ਅਲਗੋਂ ਕੋਠੀ ਤੇ ਵਲਟੋਹਾ ਨਗਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਹੀਰੇ ਕੋਲ ਪਹੁੰਚੇ ਆ ਤੇ ਬਾਈ ਸੋਨੇ ਹੋਣਾ ਕੋਲ। ਚਾਰ ਐਨੀਮਲ ਸੱਜਣੋਂ ਵਿਖਾਵਾਂਗੇ, ਜਾਇਜ਼ ਕੀਮਤ ਕਰਵਾਵਾਂਗੇ, ਜੁੜੇ ਰਹੋ ਐਂਡ ਤੱਕ। ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ ਤੇ ਇੱਕ ਵੈੜ ਗਿੱਲੇ ਨਾੜੂ ਤੇ। ਤੇ ਪੁੱਛਦੇ ਆ ਬਾਈ ਹੁਣਾਂ ਤੋਂ ਕਿਵੇਂ ਦੇ ਰਹਿਣਗੇ ਰੇਟ, ਬਣੇ ਰਹੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਦਲੇਰ ਸਾਹਿਬ, ਠੀਕ ਠਾਕ ਜੀ?
ਬੜੀ ਕਿਰਪਾ ਹੈ, ਤੁਸੀਂ ਦੱਸੋ?
ਕਿਰਪਾ ਚਾਹੀਦੀ ਮਾਰੇ, ਵਧੀਆ ਠੀਕ ਠਾਕ ਜੀ।
ਸੰਧੂ ਸਾਹਿਬ,
ਵਧੀਆ ਮੇਰਾ ਬਾਈ ਜੀ ਹੀਰਾ ਜੀ।
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਮਿਹਰਾਂ ਤੁਹਾਡੀਆਂ ਮਹਾਰਾਜ ਦੀਆਂ ਮਿਹਰਾਂ ਸਾਰੇ।
ਚਲੋ ਸ਼ੁਕਰ ਹੈ ਸਤਿਗੁਰੂ ਮਿਹਰਾਂ ਹੀ ਰੱਖੇ ਹਰ ਇੱਕ ਦੇ। ਤੇ ਕਿੱਦਾਂ ਵਧੀਆ ਚੱਲਦੇ ਕਾਰੋਬਾਰ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ। ਐਡਰੈਸ ਕਰੀਏ ਬਾਈ ਜੀ ਨੋਟ।
ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 88721 74175, 97812 80695।
ਠੀਕ ਹੈ ਜੀ। ਦੂਜਾ ਨੰਬਰ ਜੀ ਹਨਾ।
ਹਾਂਜੀ ਹਾਂਜੀ ਹਾਂਜੀ, ਵੈੜ ਸੂਈ ਸਵਾਈ ਆ ਜੀ।
ਤੇ ਸ਼ੁਰੂਆਤ ਕਰੀਏ ਵੈੜ ਸੂਈ ਸਵਾਈ ਤੋਂ। ਬਾਈ ਮੌਕੇ ਦਾ ਕਿੰਨਾ ਬੌਲਾ ਦੁੱਧ ਤਿਆਰ ਹੋਊਗਾ?
ਵੀਰ ਜੀ ਆਪਾਂ ਬੌਲਾ ਭਾਵੇਂ ਥੱਲੇ ਚਵਾਵਾਂਗੇ 22 ਕਿਲੋ ਕੰਡੇ ਵਾਲਾ, ਕਹਿਣ ਨੂੰ ਭਾਵੇਂ 25 ਕਿਲੋ ਕਹਿ ਦਈਏ, ਤੀਜੇ ਦਿਨ ਦੀ ਸੂਈ ਥੱਲੇ ਤੇ ਹਾਂਜੀ, ਦੁੱਧ ਦੀ ਆਸ ਰੱਖਦੇ 30 ਤੋਂ 32 ਕਿਲੋ ਇਹਦੇ।
ਤੇ ਠੀਕ ਠੀਕ ਆ, ਤਿੰਨਾਂ ਦਿਨਾਂ ਦੀ ਸੂਈ ਆ। ਵਾਹ ਵਾਹ ਵਾਹ।
ਹਾਂਜੀ, 22 ਕਿਲੋ ਕੰਡੇ ਤੇ ਪਿਲਾਵਾਂਗੇ, ਕੋਈ ਵਿਖਾਵੇ ਵਾਲਾ ਨਹੀਂ।
ਦੂਜਾ ਸੂਆ ਨਾ, ਛੇ ਦੰਦ ਛਿੱਗੀ ਹੋ ਗਈ ਸੱਜਣੋ।
ਦੂਜਾ ਸੂਆ, 6 ਦੰਦ ਮੂੰਹ। ਹਾਂਜੀ ਹਾਂਜੀ, ਠੀਕ।
ਤੇ ਵੈੜ ਖਰੀ ਆ ਪੂਰੀ, ਆਰਡਰ ਕੁਆਲਿਟੀ ਬੜੀ ਸੋਹਣੀ ਆ, ਫਾੜੀ ਵਾਲਾ ਥਣ ਚੱਡਾ ਲੱਗਾ
ਹਾਂਜੀ, ਆਹ ਸੰਧੂ ਸਾਹਿਬ ਦਿਨੇ ਨਾ ਇੱਕ ਬੰਦੇ ਦੀ ਆਉਣ ਦੀ ਝਾਕ ਸੀ, ਰਾਤ ਕਹਿੰਦਾ ਹੋਣਾ ਤੇ ਲੇਟ ਚੋਈ ਆ, ਨਹੀਂ ਤੇ ਗਾਲ ਚੱਡਾ ਲਈ ਕੇ ਤੁਰਿਆ ਨਹੀਂ ਜਾਂਦਾ।
ਵਾਕਿਆ ਹੀ। ਵੈੜ ਸੋਹਣੀ ਸੱਜਣੋ, HF ਤੇ ਜਰਸੀ ਦੇ ਕ੍ਰਾਸ ਦੇ ਵਿੱਚ ਆ ਗਈ ਆ। ਤੇ ਲਓ ਜੀ, ਕੱਦ ਕਾਠ ਬੜਾ ਸੋਹਣਾ। ਮਗਰ ਵੱਛੀ ਨੂੰ ਜਨਮ ਦਿੱਤਾ, ਵੱਛੀ ਨੂੰ ਜਨਮ ਸੱਜਣੋ ਦਿੱਤਾ।
ਹਾਂਜੀ, ਵੱਛੀ ਆ ਜੀ।
ਪੂਰੇ ਬਾਈ ਹੀਰੇ ਦੇ ਮੋਢੇ ਤੇ ਆਉਂਦੀ ਹੈ।
ਚੌਥਾ ਦਿਨ ਅੱਜ ਸੂਈ ਨੂੰ ਭਾਜੀ, ਚੌਥਾ ਦਿਨ ਅੱਜ ਸੂਈ ਨੂੰ ਸੰਧੂ ਸਾਹਿਬ।
9 11 ਕੋ ਧੱਕੀ ਜਾਂਦੀ ਨਾ ਹੀਰੇ ਨੂੰ। ਲਓ ਜੀ, ਵੱਛੀ ਸੱਜਣੋ ਬੜੀ ਪਿਆਰੀ ਬਾਈ ਹੈ, ਸਾਹਮਣੇ ਤੁਸੀਂ ਦੇਖ ਰਹੇ ਜੇ। ਇਹ ਦੂਜਾ ਸੂਆ ਵੈੜ ਆ, 22 ਕਿਲੋ ਜਿਹੜਾ ਦੁੱਧ ਤੋਂ ਸਟਾਰਟਿੰਗ ਕੀਤੀ ਆ। ਇਹ ਮੌਕੇ ਦਾ ਹੁਣ ਜਿਹੜਾ 22 ਕਿਲੋ ਆ, ਗਾਂ ਕਿੰਨਾ ਕਰ ਜੇ, 25 ਕਰ ਜੇ ਜਾਂ 30 ਕਰ ਜੇ, ਇਹ ਤੁਹਾਡੀ ਸੇਵਾ ਦਾ ਏ, ਹਨਾ ਬਾਈ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ, ਬਾਕੀ ਕੋਈ ਸੇਵਾ ਕਰੂਗਾ ਭੈਣ ਭਰਾ, ਦੁੱਧ ਚੋਊਗਾ।
ਬਸ ਜੀ ਬਸ।
ਅੱਗੇ ਹੀ ਇੱਕ ਦਿਨ ਕਿਸੇ ਸਾਡਾ ਵਪਾਰੀ ਭੈਣ ਭਰਾ, ਆਪਾਂ ਨਾਂ ਨਹੀਂ ਲੈਣਾ, ਦੁੱਧ ਚਵਾ ਕੇ ਦੁੱਧ ਦਿੱਤਾ 14 ਕਿਲੋ, ਇੱਕ ਟਾਈਮ ਚੋ ਗਿਆ ਜੀ, ਜਾ ਕੇ ਸਾਨੂੰ ਚੌਥੇ ਦਿਨ ਕਹਿੰਦਾ ਸਾਨੂੰ ਦੁੱਧ ਨਹੀਂ ਹੈਗਾ।
ਅੱਛਾ,
ਅਸੀਂ ਇਹੋ ਆਸ ਕਰਦੇ ਆ ਸਾਡੇ ਘਰੋਂ ਡੰਗਰ ਇੱਕ ਟਾਈਮ ਚੋ ਕੇ ਖੜੋ, ਦੂਜੇ ਟਾਈਮ ਚੋ ਕੇ ਦੁੱਧ ਨਹੀਂ ਦੇਣਾ, ਲੱਦ ਕੇ ਘੱਲ ਘੱਤੋ।
ਪੱਕੀ ਗੱਲ
ਪਰ ਕੋਈ 10-15 ਦਿਨਾਂ ਬਾਅਦ ਡੰਗਰ ਕਿਸੇ ਦਾ ਮੋੜਨਾ ਕੋਈ ਚੰਗੀ ਗੱਲ ਨਹੀਂ ਜੀ, ਫਿਰ ਬੁਰੇ ਲੱਗੀਦਾ।
ਨਹੀਂ, ਫੇਰ ਨਹੀਂ ਲਾਮਾ ਦਿੱਤਾ ਜਾਂਦਾ ਜੀ। ਦੱਸਾਂ ਕੀ ਆ, ਜਦੋਂ ਰੱਸਾ ਫੜਿਆ ਜਾਵੇ ਨਾ, ਕਦਮ ਉਦੋਂ ਬਦਲੇ ਜਾਂਦੇ ਆ, ਉਹ ਅਗਲੇ ਦੇ ਕਰਮ ਦੇ ਨਛੱਤਰ ਚੱਲਦੇ।
ਹਾਂਜੀ ਹਾਂਜੀ ਹਾਂਜੀ, ਪਹਿਲੀ ਗੱਲ ਆਪਾਂ ਆਸ ਕਰਦੇ ਆ ਕਿਸੇ ਭੈਣ ਭਰਾ ਨੇ ਪੈਸੇ ਲਾਉਣੇ ਵੀ ਇੱਥੇ ਦੋ ਟਾਈਮ ਚੋ ਕੇ ਖੜੇ, ਤਿੰਨ ਟਾਈਮ ਚੋਵੇ, ਜੇ ਕੋਈ ਦੂਰੋਂ ਆਊ ਰਹਿਣ ਦਾ ਪ੍ਰਬੰਧ ਸਾਡੇ ਕੋਲ ਹੈਗਾ ਜੀ ਰਾਤ ਦਾ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਰੇਟ ਬਾਈ ਜੀ ਕਿੰਨਾ ਕਰ ਦਈਏ? ਹਾਂ ਨਾ ਫਿਕਸ ਹੀ ਕਰਿਓ ਇੱਕੋ ਹੀ, ਹਾਂ, ਲੈਣ ਦੇਣ ਵਾਲਾ।
ਰੇਟ ਸੰਧੂ ਸਾਹਿਬ ਭਾਵੇਂ ਆਪਾਂ ਨਾਲ ਫਿਕਸ ਹੀ ਲੈਣ ਦੇ ਉਤਰਾ ਕਰਨਗੇ, ਮੁੱਲ 95 ਕਰਨਗੇ, 90 ਕਰਨਗੇ, 85,000 ਦੀ ਦੇ ਦਾਂਗੇ।
ਜੈਸ ਨੋ ਹੀ ਹਨਾ, ਛੱਡ ਦਿਓ ਕੋਈ 5-700 ਕੋਈ ਆਇਆ ਤੇ
ਜੈਸ ਨੂੰ 85,000 ਦੀ। ਕੋਈ ਗੱਲ ਨਹੀਂ, ਆਏ ਫਿਰ ਮਾਨਦਾਨ ਕਰ ਦਾਂਗੇ।
ਹੋਰ ਮਾਨਤਾਨ ਆਇਆ
ਛੱਡ ਦਿਓ। ਆ ਗਈ ਨੀਲੀ ਰਾਵੀ ਹਨਾ, ਸੂਆ
ਹਾਂਜੀ, ਆ ਨੀਲੀ ਰਾਵੀ ਦੀ ਸੂਈ, ਸੂਆ ਦੂਜਾ ਪਿਓਰ ਜੀ, ਕੱਟੀ ਇਹਦੇ ਮਗਰੇ ਆ ਜੀ।
ਵਾਹ, ਬੜੀ ਜੰਮੀ ਪਲੀ ਆ।
ਅੱਜ ਸੂਈ ਨੂੰ ਆਪਾਂ ਸੰਧੂ ਸਾਹਿਬ ਮਾਲ ਲੋਕਲ ਲਿਆ, ਝੂਠ ਨਹੀਂ ਮਾਰਨਾ ਕਿ ਉੱਥੋਂ ਲਿਆ, ਆਪਾਂ ਆਪਣੇ ਏਰੀਏ ਦਾ ਮਾਲ ਹੀ ਆ ਸਾਰਾ।
ਕਿਹੜੇ ਇਲਾਕੇ ਚੋਂ ਕੱਟ ਕੁੱਟ ਕੇ ਲਿਆਂਦੀ ਜੀ? ਆਪਣੇ ਏਰੀਏ ਦੀ ਆ।
ਤੁਹਾਨੂੰ ਪਤਾ ਨਾਲੇ ਨੀਲੀ ਮੱਝ ਆਪਣੇ ਆਸਲ ਭੂਰੇ ਦੀ ਉਤਰਾ ਹੀ ਮਸ਼ਹੂਰ ਆ।
ਹਾਂ,
ਹਾਂਜੀ, ਆਪਾਂ ਆਪਦੇ ਏਰੀਏ ਲੋਕਲ ਏਰੀਏ 'ਚ ਮੱਝ ਲਈ ਆ।
ਸਹੀ ਗੱਲ, ਬਿਲਕੁਲ ਸਹੀ ਗੱਲ।
ਹਾਂਜੀ, ਤੇ ਇਹਨੂੰ ਅੱਜ ਤੋਂ 10-11 ਦਿਨ ਸੂਈ ਨੂੰ ਹੈਗੇ ਆ, 12 ਤੋਂ 13 ਲੀਟਰ ਕੰਡੇ ਦਾ ਦੁੱਧ ਹਾਜ਼ਰ ਆ ਜੀ।
ਤੇ ਹਾਂ, 12 13।
ਦੁੱਧ 13 ਵੀ 12 ਕਿਲੋ ਕਹਿ ਕੇ ਸੌਦਾ ਕਰੇ, ਤੋਲ ਕੇ ਲੈ ਕੇ ਜਾਵੇ।
ਠੀਕ ਆ ਸੱਜਣੋ, ਨੀਲੀ ਰਾਵੀ ਬੱਗੀ ਮੁੱਛ ਟੇਢੀ ਧਾਰੀ, ਕੱਟ ਵੀ ਕਹਿ ਸਕਦੇ, ਡੇਂਗਾ ਚੀਰ ਵੀ ਨੂੰ ਕਹਿ ਸਕਦੇ ਆ।
ਹਾਂਜੀ,
ਥਣ ਬੜੇ ਸੋਹਣੇ ਆ। ਤੇ 11 ਕਿਲੋ ਗਿਣਗੇ,
ਤੇ ਸੰਧੂ ਸਾਹਿਬ ਦੁੱਧ 13 ਕਿਲੋ 12 ਕਿਲੋ ਕਹਿ ਕੇ ਸੌਦਾ ਕਰੇ ਕੋਈ।
12 ਕਿਲੋ ਮੰਨ ਕੇ ਸੌਦਾ ਸੱਜਣੋ ਕਰਿਓ।
ਹਾਂਜੀ ਹਾਂਜੀ,
13 ਕਿਲੋ ਵੈਸੇ ਦੁੱਧ ਆ। ਮਾਰਕਿੰਗ ਚੌਂ ਪੈਰਾਂ ਦੀ, ਕੱਟੀ ਨੂੰ ਜਨਮ ਦਿੱਤਾ।
ਆ ਬੱਚਾ
ਆ ਨਾਲ ਹੀ ਬੱਚਾ ਅੱਗੇ ਖਲੋਤਾ ਜੀ, ਕੱਟੀ ਆ।
ਲਓ ਜੀ, ਹਾਂ ਬਿਲਕੁਲ ਬਿੱਲੀ ਮਣਕੀ ਅੱਖ ਦੇ ਵਿੱਚ ਆ, ਵੈਸੇ ਕੱਟੀ ਤੇ ਥੋੜੀ ਜਿਹੀ ਕਾਲੇ ਰੰਗ ਦੀ ਭਾਈ। ਲਓ ਜੀ,
ਨਹੀਂ ਸੰਧੂ ਸਾਹਿਬ ਹੈਗੇ ਨਿਸ਼ਾਨ ਮਾੜੇ ਮਾੜੇ ਪਿਛਲੇ ਲੱਤਾਂ ਦੇ ਹੈਗੇ ਜੀ, ਬਾਕੀ ਦਾ ਕਾਲਾ ਪਣ ਲੱਗੀ ਆ।
ਠੀਕ ਆ। ਲਓ ਜੀ, ਤੋਰਾ ਤਾਰਾ ਮੈਂ ਦਾ ਬੜਾ ਸੋਹਣਾ ਝੋਟੀ ਦਾ, ਬਿਲਕੁਲ ਜੰਮੀ ਪਲੀ, ਜਿਵੇਂ ਨਾ ਚਾਰ ਚੂਰ ਤੇ ਰਹੀ ਆ, ਸਾਂਭੀ ਆ ਦਿਲੋਂ ਕਿਸੇ ਨੇ ਰੀਝਾਂ ਲਾਈਆਂ ਝੋਟੀ ਦੇ। ਲਓ ਜੀ, ਕਰੋ ਸੱਜਣੋ ਚੈੱਕ।
ਲਾਉਣੀ ਧਾਰਾ।
ਥਣ ਲੇਵਾ ਬਹੁਤ ਸੋਹਣਾ ਹੈ। ਲਾ ਦੋ ਬੱਚਾ ਜੇ ਧਾਰਾਂ ਮਰਾਉਣੀਆਂ, ਮਰਵਾ ਦੋ, ਇੱਕ ਦੋ ਧਾਰਾਂ ਕਢਵਾ ਦੋ, ਲਾ ਕੇ ਬੱਚਾ।
ਹਾਂਜੀ, ਧਾਰਾ ਮਰਾ ਕੇ ਚਵਾਈ ਭਾਵੇਂ ਭਰਾ ਸਾਰੇ ਜੀ।
ਕੱਟੀ ਆ ਬੜੀ ਸੋਹਣੀ ਮਗਰ। ਲਓ ਜੀ ਸੱਜਣੋ, ਕੱਟੀ ਬੜੀ ਪਿਆਰੀ ਆ ਸੱਜਣੋ।
ਇਹ ਤਾਂ ਵੇਖੋ ਜੀ,
ਲਓ ਜੀ, ਮਾਰ ਦੋ। ਇਹ ਚੈੱਕ ਕਰੀ ਜਾਂਦੀ ਧਾਰ ਹੈ, ਕਿੱਡੀ ਪੋਲੀ ਆ।
ਇਹ ਕੋਈ ਭੂਰ ਛੱਟਾ ਨਹੀਂ, ਬਹੁਤ ਬਹੁਤੀ ਪੋਲੀ ਆ ਜੀ।
ਲਓ ਜੀ, ਵਾਕਈ ਓਕੇ ਰਿਪੋਰਟ ਬਾਈ, ਓਕੇ ਸਿਰਾ ਮੈਂ ਤੇ ਝੋਟੀ ਹੈ ਸੱਜਣੋ। ਥਣ ਵੇਖੋ ਕਿੱਡਾ ਸੋਹਣਾ ਪੱਟਿਆ ਨੇ, ਪਸਮਾਲ ਸਮੂਹ ਪਾ ਕੇ ਬਿਲਕੁਲ ਓਕੇ ਹੋ ਗਈ ਹੈ ਨਾ।
ਹਾਂਜੀ, ਕੋਈ ਸੰਧੂ ਸਾਹਿਬ ਕਿਸੇ ਥਾਂ ਦੀ ਧਾਰ ਦਾ ਫਰਕ ਨਾ ਹੋਊਗਾ।
ਥਣ ਲੇਵਾ ਬਿਲਕੁਲ ਚੌਂ ਪੁੱਠਾਂ ਦੇ ਵਿਰ ਲਿਆ। ਹਾਂ ਨਹੀਂ ਚੰਗਾ ਕਰ ਗਈ, ਥਣ ਥੁਣ ਬਹੁਤ ਨਿਖਰ ਗਈ ਆ।
ਹਾਂਜੀ ਹਾਂਜੀ ਹਾਂਜੀ,
ਤੇ ਰੇਟ ਹੁਣ ਕਰੀਏ ਤਰੀਫਾਂ ਛੱਡ ਕੇ
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਦਾ ਕਰ ਲਈਏ ਆਪਾਂ 1.25, ਪਰ ਅੱਜ ਭਾਅ ਹੀ ਦੇ ਦੇਣੀ ਆ ਜਿੰਨੇ ਦੇ ਦੇਣੀ ਇੱਕੋ ਮੁੱਲ ਹੀ।
ਜੀ, ਦੇ ਦਈਏ
ਸੰਧੂ ਸਾਹਿਬ 1.15 ਦੀ ਮੱਝ ਦੇ ਦੇਣੀ ਆਪਾਂ, 1.15 ਦੀ ਛੱਡ ਦਾਂਗੇ ਜੀ।
1.15 ਦੀ, 1000 ਛੱਡ ਦਿਓ ਹਨਾ, ਛੱਡ ਦਿਓ। ਆ ਗਈ ਤੀਜੇ ਨੰਬਰ ਤੇ ਸੂਈ ਸਵਾਈ ਨਾ,
ਹਾਂਜੀ, ਆ ਸੂਈ ਸਵਾਈ ਇਹਦੇ ਮਗਰ ਕੱਟੀ ਆ ਵੀ ਅੱਜ 10 ਦਿਨਾਂ ਦੀ ਮੱਝ ਸੂਈ, ਕਾਲੀ ਪਿਓਰ ਕਾਲੀ ਮੱਝ, ਤੇ 14 ਕਿਲੋ ਕੰਡੇ ਵਾਲਾ ਸੰਧੂ ਸਾਹਿਬ ਦੁੱਧ ਹਾਜ਼ਰ, 14 ਕਿਲੋ ਕੰਡੇ ਦਾ ਤੋਲ ਕੇ ਦੇਵਾਂਗੇ, ਕੋਈ ਵਿਖਾਵੇ ਵਾਲਾ ਨਹੀਂ, ਕੋਈ ਭਾਵੇਂ ਭਰਾ ਕੰਡਾ ਨਾਲ ਲੈ ਕੇ ਆਵੇ।
ਕਾਲੀ ਕੱਟੀ, 14 ਕਿਲੋ ਜੈਸ। ਕਈਆਂ ਦਾ ਲੇਵਾ ਨਾ ਨਿੱਗਰ ਹੁੰਦਾ।
ਲੇਵਾ ਨਿੱਗਰਿਆ, ਦੁੱਧ 14 ਕਿਲੋ ਕੰਡੇ ਵਾਲਾ ਜੀ।
ਹਾਂ ਠੀਕ ਹੈ ਗੱਲ
ਬੜਿਆ ਲੇਵਾ ਵਿਖਾਉਂਦੀ ਆ।
ਹਾਂਜੀ, ਪੂਰੇ।
ਸੱਜਣੋ, ਤੋਲ ਕੇ ਕੰਡੇ ਨਾਲ ਖੜਿਓ, ਗੱਲ ਹਵਾ ਦੇ ਤੀਰ ਨਹੀਂ ਚੱਲਣ ਦੇ, ਤੀਰ ਸਿੱਧੇ ਇੱਥੇ ਆ ਕੇ ਇੱਕ ਚ ਮਾਰਿਓ ਹਨਾ,
ਹਾਂਜੀ, ਕੋਈ 2 ਟਾਈਮ ਚ ਹੋਵੇ, 3 ਟਾਈਮ ਚ ਹੋਵੇ, ਦੁੱਧ ਹੋਊ ਤੇ ਮੱਝ ਲੈ ਕੇ ਜਾਵੇ, ਨਹੀਂ ਤੇ ਦੂਣਾ ਬਿਆਨਾ ਮੱਝ ਦਾ ਮੁੱਲ ਆਵੇ।
ਨਹੀਂ ਤੇ ਦੂਣਾ ਖਰਚਾ ਜਿਹੜਾ ਗੱਡੀ ਦਾ ਖਰਚਾ ਤੁਹਾਨੂੰ ਦੇ ਕੇ ਬਾਈ ਹੁਣੀ ਤੋਰਨਗੇ।
ਆਓ
ਲਓ ਜੀ, ਮੈਂਹ ਸੱਜਣੋ ਚੰਗੀ ਆ, ਇੱਕ ਰੰਗ ਕਾਲੀ ਸ਼ਾਹ ਏ, 14 ਕਿਲੋ ਦੁੱਧ ਆ, ਖਰੀ ਆ ਪੂਰੀ। ਜਿੰਨੇ ਵੀ ਬੈਕਗਰਾਉਂਡ ਪੂਰੀ ਸੱਜਣੋ ਤਿਆਰ ਕੀਤੀ ਆ, ਫਾੜੀ ਵਾਲਾ ਚੱਡਾ ਏ, ਕੱਟੀ ਨੂੰ ਜਨਮ ਦਿੱਤਾ, ਸਾਹਮਣੇ ਕੱਟੀ। ਉਹ ਪਰਲੀ ਕੱਟੀ ਬਾਈ?
ਹਾਂਜੀ, ਇਹ ਲੋਹੀ ਕੱਟੀ ਜੀ ਇਹਦੀ।
ਲੋਹੀ ਕੱਟੀ ਵਾ। ਲਓ ਜੀ। ਤੇ ਇਹਦੀ ਬਾਈ ਕੀਮਤ ਕੀ ਕਰ ਦਈਏ?
ਸੰਧੂ ਸਾਹਿਬ, ਦੁੱਧ ਦੇ ਹਿਸਾਬ ਨਾਲ ਤੇ ਇਹੋ ਜਿਹੀਆਂ ਮੱਝਾਂ ਹੁੰਦੀਆਂ 1.30 30 ਦੀਆਂ, ਪਰ ਆਪਾਂ 1 ਲੱਖ ਤੇ 10,000 ਦੀ ਬਾਈ ਦੇ ਦੇਣੀ ਆ।
ਉਹ ਚੋਂ?
ਉਹਦੇ 1000 ਰੁਪਿਆ ਛੋੜ ਆ ਇਹਨੂੰ।
ਹੋਰ ਕਰ ਦਿਓ।
14 ਕਿਲੋ ਦੁੱਧ ਚਵਾ ਕੇ ਹੋਰ ਆਇਆ ਭੈਣ ਭਰਾ ਮਾਨਤਾਨ ਹਾਂਜੀ, ਦੁੱਧ 14 ਕਿਲੋ ਚਵਾ ਕੇ ਦੇਵਾਂਗੇ, ਗਰੰਟੀ ਹੋ 14 ਕਿਲੋ ਦੀ।
2000 ਕਰ ਦਿਓ, ਇੱਕ ਅੱਠ ਦੀ ਦੇ ਦਿਓ। ਠੀਕ ਹੈ।
ਹਾਂਜੀ।
ਤੇ ਆ ਆ ਗਈ ਚੌਥੇ ਨੰਬਰ ਤੇ ਗੱਭਣ ਮੈਂਹ ਨਾ?
ਆ ਗਈ ਗੱਭਣ ਮੱਝ।
ਗੱਭਣ, ਦਿਨ 8 ਲੈ ਜੂ?
ਹਾਂਜੀ, ਜਿਹੜਾ ਹਫਤਾ ਕੋਈ 10 ਦਿਨ ਜਾਂਦੀ ਹੈ ਜੀ।
ਲੈ ਜਾਣੇ ਆ।
ਹਾਂਜੀ।
ਲਓ ਜੀ ਸੱਜਣੋ।
ਬਹੁਤ ਮੱਝ ਬਣੂ ਪਿੱਛੇ ਨੂੰ, ਵੇਖੋ ਜੀ ਸੰਧੂ ਸਾਹਿਬ।
ਬਿਲਕੁਲ, ਬਿਲਕੁਲ।
ਹਾਂਜੀ, ਵੇਖੋ।
ਲਓ ਜੀ, ਬਿੱਲੀ ਬੋਲੀ ਸੱਜਣੋ ਮੈਂਹ ਆ, ਸੂਆ ਤੇ ਭਾਵੇਂ ਤੀਜਾ ਵੀ ਮੰਨਿਓ ਇਹਨੂੰ, ਕਿਉਂਕਿ ਅੰਦਾਜ਼ਾ ਹੀ ਹੁੰਦਾ, ਸਾਰੇ ਤੁਹਾਡੇ ਘਰਾਂ ਚੋਂ ਆਈਆਂ ਤੇ ਤੁਹਾਡੇ ਘਰਾਂ 'ਚ ਚੱਲ ਜਾਣੀਆਂ। ਲਓ ਜੀ। ਲਓ, ਚੈੱਕ ਕਰੋ ਤਾਂ।
ਬਾਕੀ ਸੰਧੂ ਸਾਹਿਬ, ਗਾਵਾਂ ਵਾਂਗੂ ਠੰਡੀ ਵੇਖੋ, ਹੱਥ ਫੇਰਿਆ ਪੂਛਾਂ।
ਜਿਵੇਂ ਮਰਜ਼ੀ ਭਾਵੇਂ ਥੱਲੇ ਬੈਠੇ ਰਹੋ ਇਹਦੇ।
ਨਹੀਂ, ਚੰਗੀ ਖਰੀ ਮੈਂਹ।
ਬਹੁਤ ਬਹੁਤ ਇਸ ਤਰ੍ਹਾਂ ਹੀ ਵੇਖੋ ਜੀ। ਬਾਕੀ
ਰੇਟ ਬਾਈ ਜੀ ਦਾ, ਰੇਟ ਕੀ ਕਰ ਦਈਏ?
ਮੈਂ ਅਖੀਰਲਾ ਪੀਸ ਰਹਿ ਗਿਆ, ਤੁਸੀਂ ਰੇਟ ਕਰ ਦਿਓ ਨਾ।
ਨਹੀਂ, ਆਪੇ ਕਰ ਲਓ।
ਇਹਦਾ 80,000 ਵੱਟ ਲਈਏ।
ਤੁਹਾਡੀ ਚੀਜ਼ ਆ।
ਵੇਖ ਲਓ, ਜਿੰਨਾ ਤੁਸੀਂ ਕਹਿੰਦੇ ਭੈਣ ਭਰਾ ਮਾਨਤਾਨ ਕਰ ਦਿੰਦੇ।
ਨਹੀਂ, ਹੋਰ ਕਰ ਦਿਓ, ਆਪੇ ਖੁੱਲ੍ਹਾ ਡੁੱਲ੍ਹਾ ਕਰ।
2000 ਛੱਡ ਦਿੰਦੇ ਆ।
ਹੋਰ ਛੱਡੋ।
ਛੱਡ ਹੀ ਰੱਖਦੇ ਆ, ਖੁੱਲ੍ਹੇ ਹੀ ਨਾ ਛੱਡ।
ਸ਼ਾਇਦ 77 ਦੀ। ਤੇ ਛੋਟ ਹੀ ਹੋਊ 100 ਰੁਪਇਆ।
ਮੱਝ ਸੂਈ 85,000 ਦੀ ਹੈ ਸੰਧੂ ਸਾਹਿਬ।
ਨਹੀਂ, 75 ਦੀ ਹਾਂ ਤੇ ਨਾ ਹੀ ਦੇ ਦੀ।
ਵੇਖ ਲਓ।
ਯਾਦ ਕਰੇ ਆਖੇ ਹੀਰੇ ਕੋਲੋਂ ਲਿਆਉਣੀ ਮੈਂ ਯਾਰ।
ਤੁਹਾਡੀ ਨਹੀਂ ਮੋੜਨੀ ਆ, ਤੁਸੀਂ ਆਏ ਆ, ਪਰ ਪੂਰੇ ਹੀ ਹੋਣੇ।
ਕੋਈ ਗੱਲ ਨਹੀਂ।
ਬਸ, ਬਸ।
ਤੇ ਬਾਕੀ ਆਹ ਕਰਮਾਂ ਦਾ ਰੰਗ ਭਾਗ ਵੇਖੋ, ਇਹਨੇ ਪਸਮਾ ਕੇ ਥਣ ਵੇਖੋ ਜੀ ਹੁਣ।
ਵਾਕਈ, ਚੀਜ਼ ਬੜੀ ਖਰੀ।
ਕੋਈ ਭੈਣ ਭਰਾ ਨੇ ਆਉਣਾ ਹੈ, ਭਾਵੇਂ ਆਨਲਾਈਨ ਮੰਗਾ ਲੇ, ਭਾਵੇਂ ਸਾਡੇ ਘਰੇ ਆ ਕੇ ਚੋ ਕੇ ਲੈ ਜਾਏ।
ਲਓ ਸੱਜਣੋ। ਬਿਲਕੁਲ।
ਹਾਂਜੀ।
ਆਸਲ ਭੂਰਿਆਂ ਦੀ ਗਿਣੀਏ ਇਹਨੂੰ, ਹਨਾ?
ਆਸਲ ਭੂਰਿਆਂ ਦੀ ਗਿਣੀਏ ਜੀ।
ਆਸਲ ਭੂਰਿਆਂ ਦੇ ਰਵੇ ਜੋ ਸੱਜਣੋ ਪੁਰਾਣਾ ਰਵਾ ਮਸ਼ਹੂਰ ਆ।
ਹਾਂਜੀ।
ਜਿਹੜਾ ਪੁਰਾਣੇ ਪੁਰਾਤਨੀ ਰਵਾ ਤੁਰਿਆ ਆਉਂਦਾ, ਉਹਦੇ ਵਿੱਚੋਂ ਗਿਣੀਏ ਆਸਲ ਭੂਰਿਆਂ ਦੇ। ਬਾਕੀ ਤੁਸੀਂ ਸਾਰੇ ਸੂਝਵਾਨ ਜੇ, ਕਿਉਂਕਿ ਨਸਲਾਂ ਬਰੀਡਾਂ ਦਾ ਅੱਜ ਕੱਲ੍ਹ ਹਰ ਕੋਈ ਨਾ ਕੋਈ ਬਰੀਡ ਤੇ ਕੰਮ ਕਰਦਾ, ਹਰ ਇੱਕ ਨੂੰ ਸ਼ੌਂਕ ਏ। ਤੇ ਫਿਰ ਵੀ ਜਿਹੜਾ ਤੁਹਾਨੂੰ ਮਨਪਸੰਦ ਲੱਗ ਗਿਆ ਪੀਸ, ਚੁਣ ਸਕਦੇ ਜੇ। ਪਿੰਡ ਬਰਨਾਲਾ, ਜ਼ਿਲ੍ਹਾ ਤੇ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਹੀਰਾ ਤੇ ਬਾਈ ਸੋਨਾ, ਇਹਨਾਂ ਦੇ ਫਾਰਮ ਤੇ ਪਹੁੰਚ ਕੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।